ਕਿਆ ਤਾੜੀ ਤੇ ਵੱਜੂਗੀ ਤਾੜੀ ਤੇ ਵੱਜੂਗੀ ਮੈਨੂੰ ਨਾ ਬਹੁਤ ਲੋਕੀ ਪੁੱਛਦੇ ਆ ਕਹਿੰਦੇ ਵੀ ਸਭ ਤੋਂ ਪਹਿਲਾਂ ਤੂੰ ਆਖਿਆ ਕਿ ਰੋੜੀ ਕੁੱਟਣ ਵਾਲੀ ਮਸ਼ੀਨ ਅਰਗਾ ਉਹ ਅੱਜ ਗੱਲ ਕਲੀਅਰ ਕਰਦੇ ਵੀ ਇਹਨੂੰ ਮੈਂ ਕਾਦੋਂ ਆਖਿਆ ਸੀ ਮੈਂ ਰੋੜੀ ਕੁੱਟਣ ਵਾਲੀ ਮਸ਼ੀਨ ਅਰਗਾ ਮੇਰੇ ਪਿੰਡ ਮੇਰੇ ਘਰੇ ਮਿਸਤਰੀ ਲੱਗੇ ਸੀ ਛੱਤ ਪੈਣੀ ਸੀ ਲੇਟਰ ਪੈਣਾ ਸੀਗਾ ਜਦੋਂ ਫਰਸ਼ ਲੱਗਦੀ ਜਾਨਾ ਇੱਕ ਰੋੜੀ ਕੁੱਟੀ ਜਾਂਦੀ ਹੈ ਜਦੋਂ ਮਸ਼ੀਨ ਲਿਆਉਣੇ ਮਸ਼ੀਰ ਦੇ ਵਿੱਚ ਮਿਸਤਰੀ ਪਹਿਲਾਂ ਪੰਜ ਚਾਰ ਉਹਨੇ ਰੋੜੇ ਸੱਟੇ ਫਿਰ ਇੱਟਾਂ ਸੱਟਤੀਆਂ ਵਿੱਚ ਹੋਰ ਕਹਿੰਦੇ ਸਖਤ ਕੁਝ ਪੱਥਰ ਵਗੈਰਾ ਸੱਟਤੇ ਉਹ ਪਤੰਦਰ ਜੋ ਆਵੇ ਮਸ਼ੀਨ ਦਰੜ ਦਰੜ ਕਰੀ ਗਈ ਉਦੋਂ ਬਾਅਦ ਮੈਦਾਨ ਦੇ ਸ਼ਿੱਲੂ ਅਸੀਂ ਬੱਚੋਵਾਂ ਦੇ ਇਕੱਠੇ ਹੋ ਗਏ ਤਕੜੇ ਤਕੜੇ ਰੇਡਰ ਆਇਦਣ ਰੇਡਰ ਤੇ ਆਪਣੇ ਵੀਰ ਦੇ ਕਾਹਨੂੰ ਨਾਮ ਮੈਂਸ਼ਨ ਕਰਨਾ ਹੈ ਪਹਿਲਾਂ ਵੱਡਾ ਬਾਲਾ ਜਾਨ ਉਹ ਫੜ ਲਿਆ ਫਿਰ ਉਹ ਤੂੰ ਤਕੜਾ ਰੇਡਰ ਆਇਆ ਨੇ ਉਹ ਫੜ ਲਿਆ ਫਿਰ ਤੂੰ ਤਕੜਾ ਰੇਡਰ ਆਇਆ ਸ਼ੀਲੂ ਨੇ ਉਹ ਫੜ ਲਿਆ ਤੇ ਸਹਸ ਬੱਕੇ ਮੇਰੇ ਮੂੰਹ ਚੋਂ ਨਿਕਲ ਗਿਆ ਵੀ ਇਹ ਬੰਦਾ ਨਹੀਂ ਇਹ ਰੋੜੀ ਕੁੱਟਣ ਵਾਲੀ ਮਸ਼ੀਨ ਹੈ ਤੇ ਤੂੰ ਬਾਦ ਫਿਰ ਲੋਕੀ ਨੂੰ ਕਿਹੜ ਲੱਗੇ ਇਹ ਤੇ ਸੱਚੀ ਰੋੜੀ ਕੁੱਟਣ ਵਾਲੀ ਮਸ਼ੀਨ ਅਰਗਾ ਸ਼ੀਲੂ ਐ ਦਵਾਵਾ ਨੇ ਸਾਡੇ ਵੀਰ ਦੇ ਲਈ ਬਹੁਤ ਸ਼ੀਲੂ ਆਉਣਗੇ ਪਰ ਸ਼ੀਲੂ ਬਾਹੂ ਅਕਰਪੁਰ ਇੱਕ ਹੀ ਐ ਜੱਸਿਆ ਰਹਿੰਦੇ ਪ੍ਰੇਰ ਗਰਾਊਂਡ ਚ